ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੀ ਹਾਂ, ਅੱਜ ਮੈਂ ਆਪਣੀ ਇੱਕ ਹੱਡ ਬੀਤੀ ਤੁਹਾਡੇ ਨਾਲ ਸੁਣਾਉਣ ਜਾ ਰਿਹਾ ਹਾਂ ਕਿ ਮੈਂ ਆਪਣੀ ਚਾਚੀ ਨੂੰ ਕਿਵੇਂ ਜੰਨਤ ਦੀ ਸੈਰ ਕਰਵਾਈ। ਮੇਰਾ ਨਾਂ ਯੁਵਰਾਜ ਹੈ ਤੇ ਮੇਰੀ ਉਮਰ ਹੈ 24 ਸਾਲ ਤੇ ਮੇਰੀ ਚਾਚੀ ਦੀ ਉਮਰ ਹੈ 40 ਸਾਲ। ਵੇਖਣ ਦੇ ਵਿੱਚ ਪਰੀਆਂ ਨੂੰ ਮਾਤ ਪਾਉਂਦੀ ਹੈ ਮੇਰੀ ਚਾਚੀ ਤੇ ਉਸ ਨੂੰ ਦੇਖ ਕੇ ਯਾਨੀ ਕੋਈ ਵੀ ਆਪਣੇ ਹੋਸ਼ੋ ਹਵਾਸ਼ ਖੋ ਬੈਠੇ। ਮੇਰੀ ਚਾਚੀ ਜੋ ਕਿ ਨਸ਼ੀਲੀਆਂ ਅੱਖਾਂ ਵਾਲੀ, ਉਸ ਨੂੰ ਦੇਖ ਕੇ ਮੇਰਾ ਅਕਸਰ ਹੀ ਰੋਮ ਰੋਮ ਖੜ੍ਹਾ ਹੋ ਜਾਂਦਾ ਸੀ। ਉਸ ਨੂੰ ਦੇਖ ਕੇ ਉਹ ਸਭ ਕੁਝ ਕਰਨ ਨੂੰ ਮੇਰਾ ਮਨ ਕਰਦਾ ਸੀ ਜਿਸ ਦੇ ਲਈ ਪੂਰੀ ਦੁਨੀਆ ਪਾਗਲ ਹੈ। ਮੇਰਾ ਚਾਚਾ ਜੋ ਕਿ ਸਾਰਾ ਦਿਨ ਸ਼ਰਾਬ ਦੇ ਨਾਲ ਰੱਜਿਆ ਰਹਿੰਦਾ ਸੀ ਅਤੇ ਮੇਰੀ ਚਾਚੀ ਨੂੰ ਟਾਈਮ ਨਹੀਂ ਸੀ ਦਿੰਦਾ। ਚਾਚੀ ਜੋ ਕਿ ਜਵਾਨ ਪਈ ਸੀ ਅਤੇ ਉਸ ਦੀ ਜਵਾਨੀ ਠਾਠਾਂ ਮਾਰਦੀ ਸੀ। ਉਸ ਦੇ ਅੰਬ ਜੋ ਕਿ ਬਾਹਰ ਨੂੰ ਉੱਭਰੇ ਹੋਏ ਸੀ ਅਤੇ ਉਸ ਦੇ ਜੋ ਕਿ ਵੱਡੇ ਵੱਡੇ ਪਹਾੜ ਜਦੋਂ ਤੁਰਦੀ ਸੀ ਤਾਂ ਉਹ ਕਾਟ ਬਾਟ ਕਰਕੇ ਹਲਦੇ ਸੀ। ਉਸ ਨੂੰ ਦੇਖ ਕੇ ਮੇਰੀ ਵੈਸੇ ਹੀ ਹਾਲਤ ਖਰਾਬ ਹੁੰਦੀ ਰਹਿੰਦੀ ਸੀ ਅਤੇ ਮੈਂ ਹਾਥਰਸੀ ਅਕਸਰ ਹੀ ਕਰਦਾ ਰਹਿੰਦਾ ਸੀ। ਮੈਂ ਆਪਣੀ ਚਾਚੀ ਦੇ ਨਾਲ ਕਿਵੇਂ ਉਹ ਰਾਤ ਬਿਤਾਈ ਅਤੇ ਕਿਵੇਂ ਉਸ ਨੂੰ ਜੰਨਤ ਦੀ ਸੈਰ ਕਰਾਈ, ਤੁਸੀਂ ਦਿਲ ਥੰਮ ਕੇ ਇਹ ਪੂਰੀ ਵੀਡੀਓ ਦੇਖੋ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇੱਕ ਦਿਨ ਚਾਚੀ ਮੇਰੇ ਘਰ ਦੇ ਵਿੱਚ ਆਈ ਤਾਂ ਉਸ ਸਮੇਂ ਮੈਂ ਨਹਾ ਕੇ ਬਾਹਰ ਹੀ ਆਇਆ ਸੀ ਤੇ ਮੈਂ ਤੌਲੀਆ ਬੰਨ੍ਹਿਆ ਹੋਇਆ ਸੀ ਤੇ ਜਿਵੇਂ ਹੀ ਚਾਚੀ ਮੇਰੇ ਸਾਹਮਣੇ ਆਈ ਤੇ ਮੇਰੇ ਗਦਰਾਏ ਬਦਨ ਨੂੰ ਦੇਖ ਕੇ ਉਹ ਉੱਚੀ ਉੱਚੀ ਸਾਹ ਲੈਣ ਲੱਗ ਗਈ। ਮੈਂ ਸਮਝ ਗਿਆ ਕਿ ਚਾਚੀ ਇਸ ਦੇ ਅੰਦਰ ਹਲਚਲ ਤਾਂ ਜ਼ਰੂਰ ਹੋਈ ਹੈ ਅਤੇ ਐਨੇ ਵਿੱਚ ਮੈਂ ਭੱਜ ਕੇ ਜਦੋਂ ਦੂਜੇ ਕਮਰੇ ਵਿੱਚ ਜਾਣ ਲੱਗਿਆ ਤੇ ਮੇਰਾ ਤੌਲੀਆ ਖੁੱਲ੍ਹ ਗਿਆ। ਤੌਲੀਆ ਖੁੱਲ੍ਹਣ ਦੇ ਨਾਲ ਮੇਰਾ ਖੀਰਾ ਜੋ ਕਿ ਇਸ ਵਕਤ ਚਾਚੀ ਦੇ ਸਾਹਮਣੇ ਸੀ, ਚਾਚੀ ਮੇਰੇ ਖੀਰੇ ਨੂੰ ਦੇਖ ਕੇ ਅੰਦਰੋਂ ਹੀ ਅੰਦਰੀ ਖੁਸ਼ ਤਾਂ ਬਹੁਤ ਆਈ। ਮੇਰਾ ਖੀਰਾ ਜੋ ਕਿ ਫੜਕ ਰਿਹਾ ਸੀ। ਚਾਚੀ ਹੁਣ ਤਿਰਛੀਆਂ ਨਜ਼ਰਾਂ ਦੇ ਨਾਲ ਮੈਨੂੰ ਵਾਰ-ਵਾਰ ਦੇਖਦੀ ਅਤੇ ਵਾਰ-ਵਾਰ ਮੈਂ ਵੀ ਚਾਚੀ ਦੇ ਉੱਪਰ ਟਰਾਈਆਂ ਮਾਰਨ ਲੱਗਿਆ। ਇੱਕ ਦਿਨ ਚਾਚੀ ਸਾਡੇ ਘਰ ਦੇ ਵਿੱਚ ਆਈ ਤਾਂ ਮੈਂ ਉਸਦੇ ਪਹਾੜਾਂ ਦੇ ਉੱਪਰ ਉਂਗਲ ਲਾ ਦਿੱਤੀ। ਚਾਚੀ ਸਮਝ ਗਈ ਕਿ ਮੈਂ ਕੁਛ ਇੱਦਾਂ ਦੀ ਹੀ ਹਰਕਤ ਕਰਦਾ ਹਾਂ। ਚਾਚੀ ਮੈਨੂੰ ਕਹਿੰਦੀ, ਤੈਨੂੰ ਕੀ ਚਾਹੀਦਾ ਹੈ?
ਮੈਂ ਵੀ ਅੱਗੋਂ ਕਹਿ ਦਿੱਤਾ ਕਿ ਮੈਨੂੰ ਉਹੀ ਚਾਹੀਦਾ ਹੈ ਜੋ ਤੂੰ ਚਾਚੇ ਨੂੰ ਦਿੰਦੀ ਹੈ। ਉਸ ਤੋਂ ਬਾਅਦ ਚਾਚੀ ਹੱਸ ਕੇ ਅੰਦਰ ਚਲੀ ਗਈ। ਇੱਕ ਦਿਨ ਰਾਤ ਨੂੰ ਮੈਂ ਘਰੇ ਸੁੱਤਾ ਪਿਆ ਸੀ ਤਾਂ ਮੇਰੇ ਕੋਲੇ WhatsApp 'ਤੇ ਮੈਸੇਜ ਆਉਂਦਾ ਹੈ ਅਤੇ ਉਹ ਮੈਸੇਜ ਹੈ ਚਾਚੀ ਦਾ। ਚਾਚੀ ਮੈਨੂੰ ਕਹਿੰਦੀ, ਕਿਵੇਂ? ਮੈਂ ਕਿਹਾ, ਠੀਕ ਹੈ ਚਾਚੀ। ਕਿ ਕਿਵੇਂ ਤੇਰਾ ਖੀਰਾ? ਮੈਂ ਕਿਹਾ, ਖੀਰਾ ਇਸ ਟਾਈਮ ਪੂਰਾ ਟਾਈਟ ਹੈ। ਤਾਂ ਉਸਨੇ ਕਿਹਾ, ਮੇਰੀ ਦਰਾਰ ਵੀ ਇਹ ਖੀਰੇ ਨੂੰ ਆਪਣੇ ਅੰਦਰ ਲੈਣਾ ਚਾਹੁੰਦੀ ਹੈ, ਕੀ ਤੂੰ ਇਹ ਮੈਨੂੰ ਖੀਰਾ ਦੇ ਸਕਦਾ? ਤਾਂ ਮੈਂ ਵੀ ਕਿਹਾ, ਹਾਂ ਚਾਚੀ, ਇਹ ਤਾਂ ਮੈਂ ਕਿੰਨੇ ਚਿਰ ਦਾ ਤਰਸ ਰਿਹਾ ਸੀ ਕਿ ਮੇਰਾ ਖੀਰਾ ਤੇਰੀ ਦਰਾਰ ਦੇ ਵਿੱਚ ਜਾਵੇ। ਤਾਂ ਉਸ ਤੋਂ ਬਾਅਦ ਚਾਚੀ ਨੇ ਵੀ ਕਿਹਾ ਕਿ ਤੇਰੇ ਚਾਚਾ ਸ਼ਰਾਬ ਪੀ ਕੇ ਸੁੱਤੇ ਹੋਏ ਨੇ, ਤੂੰ ਛੇਤੀ ਛੇਤੀ ਆ ਜਾ ਅਤੇ ਆ ਕੇ ਲੁੱਟ ਲੈ ਨਜ਼ਾਰੇ। ਤਾਂ ਮੈਂ ਵੀ ਦੇਰ ਨਹੀਂ ਲਾਈ ਅਤੇ ਜਾ ਕੇ ਚਾਚੀ ਦੀ ਰਜਾਈ ਦੇ ਵਿੱਚ ਵੜ ਗਿਆ। ਚਾਚੀ ਦਾ ਚੀਕਣਾ ਬਦਨ ਅਤੇ ਉਸਦੇ ਅੰਬਾਂ ਨੂੰ ਮੈਂ ਮਸਲੀ ਜਾ ਰਿਹਾ ਸੀ ਅਤੇ ਚਾਚੀ ਨੇ ਵੀ ਮੈਨੂੰ ਘੁੱਟ ਕੇ ਜੱਫੀ ਪਾ ਲਈ। ਅਤੇ ਉਸ ਰਾਤ ਚਾਚੀ ਨੂੰ ਜੋ ਆਨੰਦ ਮੈਂ ਦਿੱਤੇ, ਉਹ ਆਨੰਦ ਚਾਚਾ ਤਾਂ 7 ਜਨਮ ਜਿਉਂ ਕੇ ਵੀ ਨਹੀਂ ਦੇ ਸਕਦਾ ਸੀ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।